ਸੰਵਿਧਾਨ ਦੀਆਂ ਧੱਜੀਆਂ ਉੱਡ ਜਾਣ, ਕਾਨੂੰਨ ਮਾਇਨਾ ਨਾ ਰੱਖਣ, ਤੇ ਫਿਰ ਸਰਕਾਰ ਖਾਲਸਾ ਖਾਲਸਾ ਰਾਜ ਦੀ ਸਥਾਪਤੀ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਦੇ ਆਦੇਸ਼ਾਂ ਮੁਤਾਬਕ ਕਰਦੇ ਆ। ਔਰ ਜਮਹੂਰੀਅਤ ਦੀ ਗੱਲ ਸੀ, ਲੋਕਤੰਤਰ ਦਾ ਰਾਜ ਸੀ, ਲੋਕ ਨੀਤੀ ਦਾ ਰਾਜ ਸੀ, ਨਾ ਕਿ ਨੇਤਾ ਨੀਤੀ ਦਾ ਰਾਜ ਸੀ। ਪੰਜਾਬ ਦਾ ਉਦਯੋਗ, ਪੰਜਾਬ ਦਾ ਭਵਿੱਖ, ਪੰਜਾਬ ਦੀ ਸੁਰੱਖਿਆ, ਪੰਜਾਬ ਦੀ ਹੋਂਦ ਅੱਜ ਖਤਰੇ 'ਚ ਨਾ ਹੁੰਦੀ। ਕੋਈ ਖੇਤਰੀ ਪਾਰਟੀ ਖਤਮ ਨਹੀਂ ਹੋਈ। ਇਹ ਬਾਦਲ ਦਲ ਜਿਹੜਾ ਪੰਜਾਬ ਨੂੰ ਸਿਵਿਆਂ ਤੱਕ ਲੈ ਕੇ ਗਿਆ ਆ, ਇਹ ਸਿਵਿਆਂ ਤੱਕ ਗਿਆ ਆ। ਤੇ ਜੇ ਇਹਨਾਂ ਮੁਤਾਬਕ ਸੁਖਬੀਰ ਬਾਦਲ ਨੇ ਗੁਨਾਹ ਕੀਤੇ ਨੇ, ਤੇ ਜਿੰਨਾ ਭਾਗੀਦਾਰ ਉਹ ਹੈ, ਓਨੇ ਹੀ ਪਾਪਾਂ ਦੇ ਭਾਗੀ ਇਹ ਨੇ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਕਿਹੜੀ ਕੁਰਬਾਨੀਆਂ ਵਾਲੀ ਪਾਰਟੀ ਸੀ, ਅੱਜ ਦੋ ਫਾੜ ਹੋ ਗਈ ਹੈ। ਜਿੱਥੇ ਪੰਜਾਬ ਦੇ ਅੰਦਰ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਸੀ ਖਤਮ ਹੋਣ ਦੇ ਕੰਢੇ ਤੇ ਹੈ, ਉੱਥੇ ਹੀ ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਇੱਕ ਹੋਰ ਜਿਹੜਾ ਹੈਗਾ ਦਲ ਬਣਾਇਆ ਗਿਆ, ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਇੱਕ ਨਵੀਂ ਜਿਹੜੀ ਹੈਗੀ ਹੈ ਪਾਰਟੀ ਦੀ ਲੋੜ ਹੈ, ਜਿਹੜੀ ਪੰਜਾਬ ਦੇ ਧਾਰਮਿਕ ਤੇ ਸਿਆਸੀ ਮਸਲੇ ਨੇ ਜਿਹੜੇ ਉਹਨਾਂ ਦੇ ਉੱਤੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਔਰ ਸਹੀ ਜਿਹੜੀ ਲੋੜ ਹੈ, ਪੰਜਾਬ ਦੇ ਮੁੱਦੇ ਨੇ ਜਿਹੜੇ, ਉਹਨਾਂ ਨੂੰ ਪਛਾਣ ਕੇ ਕੰਮ ਕਰੇਗੀ। ਸੋ ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਸਾਡੇ ਨਾਲ ਨੇ। ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਡਾਲਾ ਸਾਹਿਬ, ਤੁਸੀਂ ਜਿਹੜਾ ਸ਼ੇਰੇ ਪੰਜਾਬ ਦਲ ਬਣਾਇਆ, ਜਿਹੜਾ ਪੰਜਾਬ ਦੇ ਅੰਦਰ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਹੋਰ ਬਹੁਤ ਸਾਰੇ ਦਲ ਨੇ, ਤੁਹਾਨੂੰ ਇਹ ਦਲ ਬਣਾਉਣ ਦੀ ਲੋੜ ਹੈ ਜਿਹੜੀ ਕਿਉਂ ਪਈ?
ਇਹ ਲੋੜ ਉਵੇਂ ਪਈ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਹਾਰਾਜ ਜੀ ਨੇ ਥਾਪੜਾ ਦਿੱਤਾ ਸੀ ਕਿ ਜਦੋਂ ਵੀ ਸਮੇਂ ਦੀ ਸਰਕਾਰ ਲੋਕਾਂ ਨਾਲ ਧੱਕਾ ਕਰੇ, ਸਮੇਂ ਦਾ ਪ੍ਰਸ਼ਾਸਨ ਜਮਹੂਰੀਅਤ ਦਾ ਘਾਣ ਕਰੇ, ਸੰਵਿਧਾਨ ਦੀਆਂ ਧੱਜੀਆਂ ਉੱਡ ਜਾਣ, ਕਾਨੂੰਨ ਮਾਇਨਾ ਨਾ ਰੱਖਣ, ਤੇ ਫਿਰ ਸਰਕਾਰ ਖਾਲਸਾ ਖਾਲਸਾ ਰਾਜ ਦੀ ਸਥਾਪਤੀ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਦੇ ਆਦੇਸ਼ਾਂ ਮੁਤਾਬਕ ਕਰਦੇ ਆ। ਉਹਨਾਂ ਦੇ ਨਕਸ਼ੇ ਕਦਮ ਚੱਲ ਕੇ 12 ਮਿਸਲਾਂ ਨੇ ਇਹ ਦਾਤ ਦਿੱਤੀ। ਫਿਰ ਉਸੇ ਗੱਲ ਨੂੰ ਖਾਲਸਾਈ ਹੋਂਦ ਦੇ ਅੰਦਰ ਰਹਿੰਦਿਆਂ ਸਰਕਾਰੀ ਖਾਲਸਾ ਦੀ ਤਰਜਮਾਨੀ ਸ਼ੇਰੇ ਪੰਜਾਬ ਵੱਲੋਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਕੀਤੀ ਗਈ, ਜਿਹਨੂੰ ਅੱਜ ਤੱਕ ਦੁਨੀਆ ਭਰ ਦੇ ਲੋਕ ਯਾਦ ਕਰਦੇ ਕਿ ਉਸ ਰਾਜ ਵਰਗਾ ਦੁਨੀਆ 'ਤੇ ਕੋਈ ਰਾਜ ਨਹੀਂ ਸੀ, ਜਿੱਥੇ ਲੋਕਾਂ ਦੀ ਜਾਨ ਮਾਲ ਇੱਜ਼ਤ ਸੁਰਖਰੂ ਸੀ, ਔਰ ਜਮਹੂਰੀਅਤ ਦੀ ਗੱਲ ਸੀ, ਲੋਕਤੰਤਰ ਦਾ ਰਾਜ ਸੀ, ਲੋਕ ਨੀਤੀ ਦਾ ਰਾਜ ਸੀ, ਨਾ ਕਿ ਨੇਤਾ ਨੀਤੀ ਦਾ ਰਾਜ ਸੀ। ਇਸ ਲਈ ਸ਼ੇਰੇ ਪੰਜਾਬ ਦੀ ਅੱਖਾਂ ਮੀਟਣ ਤੋਂ ਬਾਅਦ ਇੱਥੇ ਕਈ ਰਾਜ ਆਏ, ਕਦੇ ਡੋਗਰੇ ਤੇ ਗੋਰੇ ਬਣੇ ਤੇ ਕਦੇ ਕਾਂਗਰਸ ਬਣੀ, ਕਦੇ ਬੀਜੇਪੀ ਅਕਾਲੀ ਸਰਕਾਰ ਬਣਦੀ ਹੈ, ਕਦੇ ਆਪ ਵਾਲਿਆਂ ਦੀ ਆ ਗਈ। ਪੰਜਾਬ ਨੇ ਸਭ ਨੂੰ ਮੌਕਾ ਸਮਾਂ ਦਿੱਤਾ ਹੈ, ਪਰ ਇਹਨਾਂ ਨੇ ਪੰਜਾਬ ਨੂੰ ਵਿਧਾਨ ਸਭਾ, ਲੋਕ ਸਭਾ, ਕਾਨੂੰਨ ਪ੍ਰਕਿਰਿਆਵਾਂ ਦੇ ਵਿੱਚ ਕਦੇ ਵੀ ਮੌਕਾ ਨਹੀਂ ਦਿੱਤਾ। ਜੇ ਦਿੱਤਾ ਹੁੰਦਾ ਤੇ ਪੰਜਾਬ ਦੇ ਪਾਣੀ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ, ਪੰਜਾਬ ਦੀ ਅਜ਼ਮਤ, ਪੰਜਾਬ ਦੀ ਸਨਅਤ, ਪੰਜਾਬ ਦਾ ਉਦਯੋਗ, ਪੰਜਾਬ ਦਾ ਭਵਿੱਖ, ਪੰਜਾਬ ਦੀ ਸੁਰੱਖਿਆ, ਪੰਜਾਬ ਦੀ ਹੋਂਦ ਅੱਜ ਖਤਰੇ 'ਚ ਨਾ ਹੁੰਦੀ, ਨਸ਼ਿਆਂ ਦੀ ਦਲਦਲ ਨਾ ਹੁੰਦੀ, ਬੇਅਦਬੀ ਕਾਂਡ ਨਾ ਵਾਪਰਦੇ, ਗੁਰੂ ਗ੍ਰੰਥ ਸਾਹਿਬ ਪਾਵਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਇੱਕ ਬੜਾ ਵੱਡਾ ਸਰਮਾਇਆ ਹੈ, ਉਹਨਾਂ ਦੀ ਚੋਰੀ ਨਾ ਹੁੰਦੀ ਤੇ ਸੜਕਾਂ 'ਤੇ ਬਹਿ ਕੇ ਇਨਸਾਫ ਮੰਗਣ ਵਾਲਿਆਂ ਨੂੰ ਇਨਸਾਫ ਦੀ ਜਗ੍ਹਾ ਡਾਂਗਾਂ ਨਾ ਪੈਂਦੀਆਂ। ਇਸ ਲਈ ਸ਼ੇਰੇ ਪੰਜਾਬ ਦਲ ਜਿਹੜਾ ਸੀਗਾ, ਉਹ ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਜਿਉਂ ਸੂਰਜ ਅਸਤਿਆ, ਉਦੋਂ ਬਾਅਦ ਉਸ ਸੂਰਜ ਨੂੰ ਦੁਬਾਰੇ ਚੜ੍ਹਾਉਣ ਦੀ ਗੱਲ ਨਹੀਂ ਹੋਈ। ਇਸ ਲਈ ਇਹਦੀ ਅੱਜ ਜ਼ਰੂਰਤ ਸੀ। ਬਾਕੀ ਸਿਆਸੀ ਪਾਰਟੀਆਂ ਤੇ ਦਲ ਬਦਲੂ ਲੀਡਰਾਂ ਤੋਂ ਪੰਜਾਬ ਦੇ ਲੋਕ ਅੱਕ ਚੁੱਕੇ ਨੇ, ਜਿਨ੍ਹਾਂ ਵਾਸਤੇ ਇੱਕ ਪਲੇਟਫਾਰਮ ਨਵੇਂ ਸਿਰਿਓਂ ਪੁਰਾਣੀ ਉਸ ਗੱਲ ਨੂੰ ਲੈ ਕੇ ਜ਼ਰੂਰੀ ਇੱਕ ਹੋਂਦ 'ਚ ਲਿਆਉਣਾ ਸੀ, ਜਿਹੜਾ ਕਿ ਸ਼ੇਰੇ ਪੰਜਾਬ ਦੀ ਬਰਸੀ 185ਵੀਂ ਬਰਸੀ ਸਮੇਂ ਲਿਆਂਦਾ ਗਿਆ।
ਭਾਈ ਸਾਹਿਬ, ਸ਼੍ਰੋਮਣੀ ਅਕਾਲੀ ਦਲ ਜਿਹਦੀਆਂ ਪਿਛਲੇ ਸਮੇਂ ਦੇ ਦੌਰਾਨ ਬਹੁਤ ਕੁਰਬਾਨੀਆਂ ਸੀਗੀਆਂ, ਮੌਜੂਦਾ ਹਾਲਾਤ ਨੇ ਜਿਹੜੇ ਬੜੇ ਮਾੜੇ ਨੇ, ਖੇਤਰੀ ਪਾਰਟੀ ਦੀ ਲੋੜ ਹੈ ਪੰਜਾਬ ਨੂੰ, ਪਰੰਤੂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਜਿਹੜਾ ਹੈਗਾ ਮੰਗਿਆ ਗਿਆ। ਬਹੁਤ ਸਾਰੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ, ਬਹੁਤ ਸਾਰੇ ਆਗੂ ਨੇ ਜਿਹੜੇ ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਜਾਂ ਅਸਤੀਫਾ ਦੇਵੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਗੱਲ ਕਰਦੇ ਨੇ। ਸਮੁੱਚੇ ਹਾਲਾਤਾਂ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਅਕਾਲੀ ਦਲ ਅੱਜ ਨਹੀਂ ਜੰਮਿਆ, 550 ਸਾਲ ਪਹਿਲਾਂ ਜੰਮਿਆ। ਗੁਰੂ ਨਾਨਕ ਸਾਹਿਬ ਖੁਦ ਅਕਾਲੀ ਨੇ, ਅਕਾਲ ਨੂੰ ਮੰਨਣ ਵਾਲੇ, ਅਕਾਲ ਦੇ ਪੁਜਾਰੀ। ਉਹ ਪੰਚਾਇਤ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਬੈਠੀ ਹੋਈ ਆ, ਉਹ ਪੰਚਾਇਤ ਜਿਹੜੀ ਖਾਲਸਾ ਪੰਥ ਬਣ ਕੇ ਵਿਚਰਦੀ ਆਈ ਆ। ਜਿੱਦਣ ਇਹ ਬਾਦਲ ਦਲੀਏ ਜੰਮੇ ਨਹੀਂ ਸੀ, ਉੱਦਣ ਵੀ ਅਕਾਲੀ ਸੀਗੇ। ਜਿੱਦਣ ਇਹ ਖਤਮ ਹੋ ਜਾਣੇ, ਉਹ ਅੱਜ ਵੀ ਰਹਿਣਾ ਆ। ਅਕਾਲੀ ਦਲ ਨੂੰ ਕੋਈ ਖਤਰਾ ਨਹੀਂ, ਅਕਾਲੀ ਦਲ ਕੋਈ ਖਤਮ ਨਹੀਂ ਹੋਇਆ, ਕੋਈ ਖੇਤਰੀ ਪਾਰਟੀ ਖਤਮ ਨਹੀਂ ਹੋਈ। ਇਹ ਬਾਦਲ ਦਲ ਜਿਹੜਾ ਪੰਜਾਬ ਨੂੰ ਸਿਵਿਆਂ ਤੱਕ ਲੈ ਕੇ ਗਿਆ ਆ, ਇਹ ਸਿਵਿਆਂ ਤੱਕ ਗਿਆ ਆ, ਇਹਨੂੰ ਵਾਪਸ ਲਿਆਉਣ ਲਈ ਇੱਕ ਡਰਾਮਾ ਰਚਿਆ ਗਿਆ। ਤੇ ਜਿਹੜੀ ਆ ਜੁੰਡਲੀ ਦੀ ਤੁਸੀਂ ਨਾਂ ਲਏ ਆ, ਇਹਨਾਂ ਦੇ ਮੋਢਿਆਂ ਤੇ ਤੇ ਸੁਖਬੀਰ ਬਾਦਲ ਨੇ ਸਾਰਾ ਕੁਝ ਕੀਤਾ।
ਇਹਨਾਂ ਦੇ ਨਾਲ ਰਲ ਕੇ ਕੀਤਾ ਹੈ। ਤੇ ਜੇ ਇਹਨਾਂ ਮੁਤਾਬਕ ਸੁਖਬੀਰ ਬਾਦਲ ਨੇ ਗੁਨਾਹ ਕੀਤੇ ਨੇ ਤੇ ਜਿੰਨਾ ਭਾਗੀਦਾਰ ਉਹ ਹੈ, ਉਨੇ ਹੀ ਪਾਪਾਂ ਦੇ ਭਾਗੀ ਇਹ ਨੇ, ਵੱਖਰਾ ਤਾਂ ਕੋਈ ਵੀ ਨਹੀਂ। ਤੇ ਫਿਰ ਉਹ ਕੀ ਕਹਿੰਦੇ ਹੁੰਦੇ ਨੇ, ਖਾਣ ਪੀਣ ਨੂੰ ਉਹ ਪਤਾ ਨਹੀਂ ਲੂੰਬੜੀਆਂ ਕਿ ਬਾਂਦਰੀਆਂ, ਤੇ ਥੰਬੇ ਖਾਣ ਨੂੰ ਰਿੱਛ। ਫਿਰ ਕੱਲਾ ਰਿੱਛ ਕੁੱਟਿਆ, ਬਾਕੀ ਜਿਹੜੀ ਜੁੰਡਲੀ ਆ ਇਹ ਫਿਰ ਜਿਉਂ ਦੀ ਤਿਉਂ ਰਹਿ ਜੂ। ਇਹਦਾ ਮਤਲਬ ਇਹਨਾਂ ਡਰਾਮਾ ਖੇਡਿਆ ਕਿ ਪੰਜਾਬ ਦੇ ਲੋਕਾਂ ਨੂੰ ਮੁੜ ਬੁੱਧੂ ਬਣਾਓ ਪੰਥ ਦੇ ਨਾਂ ਤੇ, ਅਕਾਲੀਆਂ ਦੇ ਨਾਂ ਤੇ, ਖੇਤਰੀ ਪਾਰਟੀ ਦੇ ਨਾਂ ਤੇ। ਖਤਰਾ ਮੰਡਰਾ ਰਿਹਾ, ਖਤਰਾ ਹੀ ਤੇ ਤੁਹਾਡਾ। ਤੇ ਸਰਦਾਰ ਕਪੂਰ ਸਿੰਘ ਨੇ ਕਿਹਾ ਸੀਗਾ ਵੀ ਪੰਥ ਤਾਂ ਬਚਦਾ ਜੇ ਅਕਾਲੀਆਂ ਨੂੰ ਫਾਹੇ ਲਾ ਦਿਓ, ਰੱਸੇ ਲੈ ਆਓ, ਪੈਸੇ ਮੈਂ ਦੇਣਾ, ਤੇ ਜੇ ਇਹ ਬਚ ਗਏ ਤੇ ਪੰਜਾਬ ਤੇ ਪੰਥ ਨੂੰ ਫਾਹੇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ। ਉਹੀ ਗੱਲ ਮੈਂ ਫਿਰ ਦੁਹਰਾ ਰਿਹਾ ਆ, ਆਹ ਜਿਹੜੀ ਜੁੰਡਲੀ ਦੇ ਤੁਸੀਂ ਨਾਲ ਹੈ, ਜਾਂ ਤਾਂ ਇਹਨਾਂ ਨੂੰ ਫਾਹੇ ਲਾ ਦਿਓ, ਜੇ ਇਹ ਬਚ ਗਏ ਤੇ ਫਿਰ ਪੰਥ ਤੇ ਪੰਜਾਬ ਫਾਹੇ ਲੱਗਣ ਤੋਂ ਕੋਈ ਨਹੀਂ ਰੋਕ ਸਕਦਾ। ਇਸ ਲਈ ਇਹ ਬਰਾਬਰ ਦੇ ਭਾਗੀਦਾਰ ਨੇ। ਇਹ ਕਿਵੇਂ ਕਹਿ ਸਕਦੇ ਆ ਵੀ ਤੁਸੀਂ ਨਾਲ ਸੀ ਉਸ ਵਕਤ, ਤੁਹਾਡਾ ਕਿੱਥੇ ਹਾ ਦਾ ਨਾਰਾ, ਕਿੱਥੇ ਤੁਹਾਡਾ ਬਾਈਕਾਟ, ਕਦੋਂ ਤੁਸੀਂ ਮਲੇਰਕੋਟਲਾ ਨਵਾਬ ਬਣੇ, ਕਿਹੜੀ ਗੱਲ ਸੀ? ਤੁਸੀਂ ਹਰ ਸਹਿਮਤੀ 'ਚ ਸਹਿਮਤੀ ਦਿੱਤੀ ਹੈ। ਤੇ ਚੰਦੂ ਮਾਜਰੇ ਹੋਣੀ ਅੱਜ ਕਿਹੜੀ ਗੱਲ ਕਰ ਰਿਹਾ? ਉਦੋਂ ਕਹਿੰਦੇ ਮਾਫੀਨਾਮੇ ਦੀ ਗੱਲ ਵਿੱਚ ਲਿਖੀ ਹੋਈ ਆ। ਇਹੀ ਚੰਦੂ ਮਾਜਰਾ ਸਾਹਿਬ ਉੱਥੇ ਕਹਿ ਰਹੇ ਸੀਗੇ ਵੀ ਬੜਾ ਦੂਰਅੰਦੇਸ਼ੀ ਵਾਲਾ ਫੈਸਲਾ ਹੈ, ਤੇ ਪਾਪਾ ਜੀ ਕਹਿੰਦੇ ਸੀ ਉਹਨੂੰ, ਤੇ ਅੱਜ ਪਾਪਾ ਜੀ ਫਿਰ ਦੂਜੇ ਕਿਵੇਂ ਬਣ ਗਏ? ਇਸ ਲਈ ਇਹ ਲੋਕ ਜਿਹੜੇ ਨੇ ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ, ਸੁਚੇਤ ਰਹਿਣ ਦੀ ਲੋੜ ਹੈ। ਇਹ ਡਰਾਮੇ ਨੇ, ਇਹਨਾਂ ਦੇ ਡਰਾਮਿਆਂ ਤੋਂ ਪੰਜਾਬ ਨੂੰ ਲਾਂਭੇ ਹੋ ਕੇ ਸੋਚਣ ਦੀ ਜ਼ਰੂਰਤ ਹੈ।
ਭਾਈ ਸਾਹਿਬ, ਬ੍ਰਿਟੇਨ ਦੇ ਵਿੱਚ ਇੱਕ ਦਰਜਨ ਦੇ ਕਰੀਬ ਜਿਹੜੇ ਹੈਗੇ ਨੇ ਪੰਜਾਬੀ ਜਿਹੜੇ ਨੇ ਸੰਸਦ ਮੈਂਬਰ ਚੁਣੇ ਗਏ ਨੇ। ਸਮੁੱਚੀ ਦੁਨੀਆ ਦੇ ਅੰਦਰ ਪੰਜਾਬੀਆਂ ਦਾ ਬੋਲਬਾਲਾ ਵੱਧਦਾ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਇਹ ਉਵੇਂ ਦੇਖਦਾ ਹੈ ਜੀ ਕਿ ਗੁਰੂ ਨਾਨਕ ਸਾਹਿਬ ਦੀ ਜਿਹੜੀ ਸੋਚ ਹੈ, ਸਰਬੱਤ ਦਾ ਭਲਾ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਕੁਦਰਤ ਕੇ ਬੰਦੇ, ਸ਼ੁਭ ਅਮਲਾ ਬਾਝੋ ਦੋਨੋਂ ਰੋਈ ਵਰਗੇ ਨਾਅਰੇ ਦੇਣੇ। ਇਹਦਾ ਮਤਲਬ ਗੁਰੂ ਸਾਹਿਬਾਨਾਂ ਦੀ ਸੋਚ ਮੁਤਾਬਕ ਜਿਹੜੀ ਪ੍ਰੈਕਟੀਕਲੀ ਬੇਗਮਪੁਰੇ ਦੀ ਸਥਾਪਤੀ ਖਾਲਸਾ ਰਾਜ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਕੀਤੀ ਗਈ, ਜਿਹਨੂੰ ਚਾਰ ਚੰਨ ਹੋਰ ਲਾਏ ਸਿੱਖ ਮਿਸਲਾਂ ਤੇ ਸ਼ੇਰੇ ਪੰਜਾਬ ਨੇ ਸਰਕਾਰੀ ਖਾਲਸਾ ਦੇ ਰੂਪ ਵਿੱਚ, ਜਿੱਥੇ ਹਰੇਕ ਵਰਗ ਜਿਹੜਾ ਸੀ ਬਹੁਤ ਖੁਸ਼ ਸੀ ਤੇ ਜਿਨ੍ਹਾਂ ਦੇ ਬਹੁਤ ਸਾਰੇ ਕਾਨੂੰਨ ਇੰਗਲੈਂਡ 'ਚ ਲਾਗੂ ਕੀਤੇ ਗਏ। ਅੱਜ ਉਹ ਸਾਰੀਆਂ ਚੀਜ਼ਾਂ ਨੂੰ ਵੇਖਦਿਆਂ ਹਰੇਕ ਵਰਗ ਨੇ ਗੁਰੂ ਨਾਨਕ ਦੇ ਉਹਨਾਂ ਵਾਰਸਾਂ ਨੂੰ ਮੁੜ ਚੁਣਨ 'ਚ ਇੱਕ ਮਾਣ ਮਹਿਸੂਸ ਕੀਤਾ ਕਿ ਇਹ ਜਿਹੜੇ ਲੋਕ ਨੇ ਇਹ ਕੱਟੜਤਾਈ ਨੂੰ ਧਰਮ ਨਹੀਂ ਮੰਨਦੇ, ਇਹ ਜਮਹੂਰੀਅਤ ਨੂੰ ਧਰਮ ਸਮਝਦੇ ਆ, ਇਹ ਲੋਕ ਨੀਤੀ ਨੂੰ, ਲੋਕਤੰਤਰ ਨੂੰ, ਲੋਕ ਸੇਵਾ ਨੂੰ ਇਹ ਧਰਮ ਸਮਝਦੇ ਆ, ਸਰਬੱਤ ਦਾ ਭਲਾ ਮੰਗਦੇ ਆ। ਇਸ ਲਈ ਉਹਨਾਂ ਨੂੰ ਚੁਣਿਆ ਗਿਆ ਆ। ਤੇ ਸਿੱਖੀ ਘਰਾਣੇ ਵਿੱਚੋਂ ਚੁਣੇ ਹੋਏ ਨੁਮਾਇੰਦਿਆਂ ਨੂੰ ਵਧਾਈ ਦਿੰਦਾ, ਅਰਦਾਸ ਕਰਦਾ ਸਤਿਗੁਰੂ ਇਹਨਾਂ ਤੋਂ ਸੇਵਾਵਾਂ ਲੈਣ। ਔਰ ਨਾਲ ਇਹ ਵੀ ਕਵਾਂਗਾ ਕਿ ਧਿਆਨ ਰੱਖਿਓ ਭਾਈ, ਸਿੱਖੀ ਨੂੰ ਕਿਤੇ ਦਾਗ ਨਾ ਲਾ ਦਿਓ, ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰਿਓ ਤੁਹਾਡੇ ਕਾਰਨ ਸਾਡਾ ਸਾਰਾ ਸਿੱਖ ਜਗਤ ਜਿਹੜਾ ਬਦਨਾਮ ਹੋਵੇ।
ਜਿਵੇਂ ਸਿੱਖੀ ਤੇ ਮਾਣ ਕਰਕੇ ਤੁਹਾਨੂੰ ਚੁਣਿਆ, ਤਿਵੇਂ ਤੁਹਾਡੇ ਤੇ ਮਾਣ ਕਰਕੇ ਸਿੱਖ ਜਗਤ ਦੀ ਵੱਡੀ ਗੱਲ ਜਾਵੇ। ਤੇ ਅਰਦਾਸ ਕਰਦਾ ਮਹਾਰਾਜ ਨਿਭਾ ਲੈਣ। ਤੇ ਨਾਲੇ ਵੀ ਕਵਾਂਗਾ ਪੰਜਾਬ ਦੇ ਲੋਕਾਂ ਨੂੰ, ਜੇ ਚੀਨੇ ਗੋਰੇ ਕਾਲੇ ਸਿੱਖਾਂ ਨੂੰ ਚੁਣ ਸਕਦੇ ਨੇ ਤੇ ਪੰਜਾਬ ਵਿੱਚ ਤੁਹਾਨੂੰ ਕੀ ਲੋੜ ਪੈ ਗਈ? ਕਦੇ ਪੰਥ ਨੂੰ ਮੋਹਰਾ ਬਣਾਉਂਦੇ ਹੋ, ਕਦੇ ਸ਼ਹੀਦਾਂ ਨੂੰ ਮੋਹਰਾ ਬਣਾਉਂਦੇ ਹੋ। ਲੋਕ ਨੀਤੀ ਤੇ ਲੋਕਤੰਤਰ ਦੀ ਗੱਲ ਕਰਕੇ ਤੁਸੀਂ ਕਿਉਂ ਨਹੀਂ ਗੱਲ? ਕਦੇ ਡੇਰੇਦਾਰੀ ਦੇ ਸਿਰ ਤੇ ਵੋਟਾਂ ਜਿੱਤਦੇ ਹੋ। ਇਹ ਕੋਈ ਚੋਣਾਂ ਵਾਲੀ ਗੱਲ ਨਹੀਂ, ਇਹ ਤੇ ਕੁਲੈਕਸ਼ਨ ਹੋ ਰਹੀ ਹੈ, ਇਲੈਕਸ਼ਨ ਨਹੀਂ, ਨਾ ਇਹ ਸਿਲੈਕਸ਼ਨ ਹੈ। ਇਸ ਲਈ ਸਾਨੂੰ ਇੱਥੋਂ ਇਹ ਸਿੱਖਣ ਦੀ ਵੀ ਇੱਕ ਨਸੀਹਤ ਮਿਲਦੀ ਹੈ। ਤੇ ਗੁਰੂ ਅੱਗੇ ਅਰਦਾਸ ਹੈ ਕਿ ਵਧਾਈ ਵੀ ਹੈ, ਮਹਾਰਾਜ ਤੋੜ ਵੀ ਨਿਭਾ ਲੈਣ ਤੇ ਸਾਨੂੰ ਵੀ ਸਾਰਿਆਂ ਨੂੰ ਇਜਾਜ਼ਤ ਦੱਸਣ ਕਿ ਜਿਹੜੀ ਗੁਰੂ ਸਾਹਿਬਾਂ ਨੇ ਦਾਤ ਦਿੱਤੀ ਹੈ ਉਹ ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਲੰਬੇ ਸਮੇਂ ਤੋਂ ਤੁਹਾਡਾ ਮੋਰਚਾ ਲੱਗਿਆ ਹੋਇਆ ਹੈ। ਮੌਜੂਦਾ ਹਾਲਾਤ ਕੀ ਨੇ? ਸਮੇਂ ਦੀਆਂ ਸਰਕਾਰਾਂ ਵੱਲੋਂ ਜਾਂ ਅਦਾਲਤਾਂ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਨੂੰ ਇਨਸਾਫ ਦਿਵਾਉਣ ਦੇ ਵਿੱਚ ਰੋਲ ਅਦਾ ਕੀਤਾ?
ਇਹ ਤੁਸੀਂ ਵੇਖ ਸਕਦੇ ਹੋ ਵੀ BJP ਤੇ ਅਕਾਲੀ ਸਰਕਾਰ ਆਈ ਤੇ ਬੇਅਦਬੀ ਹੋਈ, ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ। ਕਾਂਗਰਸ ਸਰਕਾਰ ਆਈ ਤੇ ਕੈਪਟਨ ਸਾਹਿਬ ਪੋਥੀ ਫੜ ਕੇ ਸਹੁੰ ਖਾ ਗਏ, ਮੁੱਕਰ ਗਏ। ਹੁਣ ਉਹ ਪਾਪਾਂ ਦੀ ਪੰਡ ਨਾਲ ਲੈ ਕੇ ਮਰਨਗੇ, ਕਿਉਂਕਿ ਸਮਾਂ ਤਾਂ ਹੁਣ ਮਿਲਣਾ ਨਹੀਂ। ਤੀਸਰੇ ਆ ਗਏ ਆਪ ਵਾਲੇ। ਹੁਣ ਆਪ ਵਾਲਿਆਂ ਨੇ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਇੰਨਾ ਕੁ ਬੜਾ ਨੀਵੇਂ ਪੱਧਰ ਦੀ ਗੱਲ ਸਮਝੀ ਕਿ ਪਤਾ ਲੱਗਿਆ ਕਿ ਜਿਹੜਾ ਉਮਰਾ ਨੰਗਲ ਬੇਅਦਬੀ ਕਾਂਡ ਵਿੱਚ ਸੀਗਾ ਉਹਨੂੰ ਜੇ ਬਹਾਲ ਕਰਨ ਦੇ ਆਰਡਰ ਮਿਲ ਰਹੇ ਨੇ ਤੇ ਉੱਥੇ ਕਿਹਦੀ ਮਿਲੀ ਭੁਗਤ ਤੇ ਕਿੰਨੇ ਰਿਪੋਰਟ ਕਿਹੜੀ ਉੱਥੇ ਜਾ ਕੇ ਪੇਸ਼ ਕੀਤੀ, ਇਹ ਤੁਹਾਡੇ ਸਾਹਮਣੇ ਹੈ। ਇਸ ਲਈ ਸਰਕਾਰਾਂ ਇਹਨਾਂ ਤੋਂ ਕੋਈ ਆਸ ਨਹੀਂ ਹੈ। ਜੇ ਇਹ ਕਿਤੇ ਸੁਹਿਰਦ ਹੁੰਦੀਆਂ ਤੇ ਗੁਰੂ ਗ੍ਰੰਥ ਸਾਹਿਬ ਵਾਸਤੇ ਸਾਨੂੰ 4 ਸਾਲ ਬਹਿਣਾ ਪੈਂਦਾ, ਇੱਕ ਤੁਕ ਨਹੀਂ ਬਣਦੀ। ਤੇ ਅੱਜ ਜੇ ਬੈਠੇ ਆ ਤੇ ਉਹਦੇ ਲਈ ਜ਼ਿੰਮੇਵਾਰ ਭ੍ਰਿਸ਼ਟ ਸਰਕਾਰਾਂ, ਸਿਸਟਮ, ਅਫਸਰਸ਼ਾਹੀ ਤੇ ਭ੍ਰਿਸ਼ਟ ਲੀਡਰ, ਜਿਨ੍ਹਾਂ ਨੇ ਨੋਟ ਤੇ ਵੋਟ ਕੁਰਸੀ ਨੂੰ ਮੁੱਖ ਰੱਖਿਆ ਹੋਇਆ ਹੈ, ਜਿਨ੍ਹਾਂ ਲਈ ਲੋਕਤੰਤਰ ਧਰਮ ਕੋਈ ਮਾਇਨੇ ਨਹੀਂ ਰੱਖਦਾ।
ਭਾਈ ਸਾਹਿਬ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ, ਪੰਜਾਬ ਦੇ ਹਾਲਾਤਾਂ ਦੇ ਉੱਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਮੇਰਾ ਫਰਜ਼ ਸੀ, ਤੁਹਾਡਾ ਹੱਕ ਸੀ। ਤੇ ਆਪਾਂ ਨਾ ਪੰਜਾਬ ਲਈ ਕੋਈ ਅਹਿਸਾਨ ਕਰ ਰਹੇ ਹਾਂ ਪੰਥ ਲਈ, ਤੇ ਨਾ ਨਿਰਾਸ਼ਾਵਾਦੀ ਹਾਂ ਵੀ ਉਹ ਸਾਨੂੰ ਕੋਈ ਬਹੁਮਤ ਦਿੰਦੇ ਕਿ ਨਹੀਂ ਦਿੰਦੇ, ਇੱਦਾਂ ਦੀ ਵੀ ਕੋਈ ਗੱਲ ਨਹੀਂ। ਤੇ ਗੁਰੂ ਕਿਰਪਾ ਕਰੇ, ਆਪਣੀਆਂ ਸੇਵਾਵਾਂ ਮਹਾਰਾਜ ਨੇ ਲਾਈਆਂ ਹੋਈਆਂ, ਸਤਿਗੁਰੂ ਲੈ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸੀਗੇ ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ। ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।